ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ 'ਚ ਸਵਾਗਤ ਹੈ ਤੁਹਾਡਾ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਵੀਡੀਓ ਲੈ ਕੇ ਆਏ ਜੀ ਇੱਕ ਨਵੇਂ ਟੌਪਿਕ ਤੇ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਜਿਹਦੀ ਆਪਾਂ ਨੂੰ ਬਹੁਤ ਹੀ ਜ਼ਰੂਰਤ ਹੁੰਦੀ ਹੈ। ਤੇ ਇਹ ਵੀਡੀਓ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਜੇ ਵੀਡੀਓ ਸਕਿੱਪ ਕਰੋਗੇ ਤੇ ਤੁਹਾਨੂੰ ਪਤਾ ਨਹੀਂ ਲੱਗਣਾ ਵੀਡੀਓ 'ਚ ਕੀ ਦੱਸਿਆ, ਆਪਾਂ ਕਿਵੇਂ ਵਰਤਿਆ ਕੋਈ ਵੀ ਚੀਜ਼। ਤੇ ਇਹ ਵੀਡੀਓ ਤੁਹਾਡੇ ਲਈ ਬਣਾਈ ਅਸੀਂ, ਕਿਉਂਕਿ ਇਹ ਜ਼ਰੂਰਤ ਹੁੰਦੀ ਹੈ ਭੈਣਾਂ ਨੂੰ, ਕਿਉਂਕਿ ਜਿਵੇਂ ਆ ਪ੍ਰੈਸ ਨਾ, ਜਿਵੇਂ ਆਪਣੀ ਪ੍ਰੈਸ ਖਰਾਬ ਹੋ ਜਾਂਦੀ ਹੈ, ਐਵੇਂ ਆ ਜਿਵੇਂ ਕਾਲ ਸੜ ਜਾਂਦੀ ਹੈ ਪ੍ਰੈਸ, ਜਿਵੇਂ ਇੱਥੋਂ ਆ ਵੇਖੋ ਸੜੀ ਪਈ ਨਾ ਉੱਪਰੋਂ, ਤੇ ਆ ਵੇਖੋ ਬਿਲਕੁਲ ਥੱਲੋਂ ਠੀਕ ਹੈ। ਇਹ ਪਾਣੀ ਵਾਲੀ ਪ੍ਰੈਸ ਹੈ ਆਪਣੀ। ਤੇ ਇਹ ਜਦੋਂ ਪ੍ਰੈਸ ਕਰੀਦੀ ਜ਼ਿਆਦਾ ਗਰਮ ਹੋ ਜਾਂਦੀ ਨਾ, ਤੇ ਇਹ ਸਾਰਾ ਚਿਪਕ ਜਾਂਦਾ ਕੱਪੜਾ ਇਹਦੇ ਨਾਲ, ਤੇ ਇਹਦੇ ਨਾਲ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ। ਤੇ ਇੱਕ ਜਦੋਂ ਆਪਾਂ ਚਿੱਟੇ ਕੱਪੜੇ ਵੀ ਪ੍ਰੈਸ ਕਰਦੇ ਨਾ, ਤੇ ਆਹ ਜਿਹੜੀ ਕਾਲਸ ਉਹਦੇ ਉੱਤੇ ਹੌਲੀ ਹੌਲੀ ਲੱਗੀ ਜਾਂਦੀ ਮਾੜੀ ਮਾੜੀ, ਤੇ ਖਰਾਬ ਆਪਣੇ ਧੋਤੇ ਹੋਏ ਕੱਪੜੇ ਜਿਹੜੇ ਆ ਖਰਾਬ ਹੋ ਜਾਂਦੇ ਆ। ਤੇ ਇਹ ਵੀਡੀਓ ਆਪਾਂ ਬਣਾਵਾਂਗੇ, ਕਾਲਛ ਆਪਾਂ ਜਿਹੜੀ ਲਾਵਾਂਗੇ ਘਰੇ, ਇੱਕ ਟ੍ਰਿਕ ਦੱਸਾਂਗੇ ਤੁਹਾਨੂੰ, ਉਹਦੇ ਨਾਲ ਤੁਸੀਂ ਲਾਹ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਕਿਉਂਕਿ ਸਬਸਕ੍ਰਾਈਬ ਕਰੋਗੇ ਤਾਂ ਆਪਣੀਆਂ ਸਾਰੀਆਂ ਵੀਡੀਓ ਆਉਣ ਵਾਲੀਆਂ ਤੁਹਾਡੇ ਤੱਕ ਪਹੁੰਚਣਗੀਆਂ। ਤੇ ਇਹ ਵੀਡੀਓ ਲੱਗੇ ਆਪਾਂ ਬਣਾਉਣ, ਤੇ ਇਹਦੇ ਲਈ ਵਰਤਣਾ ਕੀ ਆ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ। ਤੇ ਆਪਾਂ ਪਹਿਲੋਂ ਹਜੇ ਪ੍ਰੈਸ ਦਾ ਸ਼ੂ ਨਹੀਂ ਹਜੇ ਆਪਾਂ ਲਾਇਆ, ਵੈਸੇ ਹੀ ਇਹ ਪਹਿਲੋਂ ਜੋ ਵੀ ਆਪਾਂ ਇਹਦੇ ਉੱਤੇ ਚੀਜ਼ ਲਾਉਣੀ ਉਹ ਪਹਿਲਾਂ ਲਾ ਲੈਂਦੇ ਹਾਂ। ਇਹਦੇ ਉੱਤੇ ਲਾਉਣਾ ਕੀ, ਤੁਸੀਂ ਕੋਈ ਵੀ ਤੁਹਾਡੇ ਕੋਲ ਕੋਲਗੇਟ ਹੈਗੀ ਉਹ ਲਾ ਦਿਓ ਤੁਸੀਂ ਉੱਤੇ। ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਲਗੇਟ ਹੈਗੀ ਤੁਸੀਂ ਉਹ ਲਾਉਣੀ ਇਹਦੇ ਉੱਤੇ, ਇਸ ਤਰ੍ਹਾਂ ਇਸ ਤਰ੍ਹਾਂ ਲਾ ਦਿਓ ਸਾਰੇ, ਜਿੱਥੇ ਜਿੱਥੇ ਆਪਣੇ ਸੜਿਆ ਹੋਇਆ ਨਾ ਉੱਥੇ ਉੱਥੇ ਲਾ ਦੇਣੀ ਆ ਆਪਾਂ ਇਹਨੂੰ। ਬਾਕੀ ਜਗ੍ਹਾ 'ਤੇ ਜ਼ਰੂਰਤ ਨਹੀਂ ਆਪਣੀ, ਜਿੱਥੇ ਜਿੱਥੇ ਖਰਾਬ ਹੈ ਆਪਣੀ ਪ੍ਰੈਸ ਉੱਥੇ ਉੱਥੇ ਲਾਉਣੀ ਆਪਾਂ। ਤੇ ਇਸ ਤਰ੍ਹਾਂ ਲਾ ਕੇ ਇਹਨੂੰ ਆਪਾਂ ਕੋਈ ਵੀ ਤਰ੍ਹਾਂ ਦੀ ਆਪਣੀ ਕੋਲਗੇਟ ਘਰੇ ਕਿਸੇ ਵੀ ਤਰ੍ਹਾਂ ਦੀ ਕੋਲਗੇਟ ਜਾਂ ਪੈਪਸੋਡੈਂਟ ਜਿਵੇਂ ਦੀ ਵੀ ਹੈਗੀ ਉਹ ਤੁਸੀਂ ਹਰ ਇੱਕ ਕੋਈ ਵਰਤ ਸਕਦੇ ਹੋ। ਮੇਰੇ ਕੋਲ ਤਾਂ ਸੈਂਸੋਡਾਈਨ ਸੀ, ਮੈਂ ਇਹ ਵਰਤਣ ਡਈ ਹਾਂ। ਕੋਈ ਵੀ ਆਪਾਂ ਲਾ ਸਕਦੇ ਹਾਂ ਇਹਦੇ ਉੱਤੇ, ਚੰਗੀ ਤਰ੍ਹਾਂ ਆਪਾਂ ਲਾ ਦੇਣਾ ਇਸ ਤਰ੍ਹਾਂ ਕਰਕੇ। ਤੇ ਆਪਾਂ ਵੇਖਦੇ ਹਾਂ ਹੁਣ ਪ੍ਰੈਸ ਸਾਫ਼ ਕਰਕੇ ਇਸ ਤਰ੍ਹਾਂ ਲਾ ਕੇ ਪਹਿਲਾਂ ਲਾ ਲੈਣਾ ਚੰਗੀ ਤਰ੍ਹਾਂ ਇਹਦੇ ਉੱਤੇ ਪੇਸਟ, ਤੇ ਫਿਰ ਆਪਾਂ ਇਹਨੂੰ ਕੀ ਕਰਨਾ, ਪ੍ਰੈਸ ਆਪਾਂ ਲਾ ਦੇਣੀ ਹੈ। ਆਪਾਂ ਛੂ ਜਿਹੜਾ ਲਾ ਦੇਣਾ। ਹੁਣ ਪ੍ਰੈਸ ਚੰਗੀ ਤਰ੍ਹਾਂ ਗਰਮ ਕਰਨੀ ਹੈ ਆਪਾਂ ਗਰਮ ਕਰਨੀ ਲਾਤੀ ਪ੍ਰੈਸ, ਤੇ ਧਿਆਨ ਨਾਲ ਆਪਾਂ ਇਹਨੂੰ ਕਰਨਾ, ਕਿਉਂਕਿ ਜਦੋਂ ਵੀ ਆਪਾਂ ਕਰਨਾ ਕਿਉਂਕਿ ਕੋਈ ਹੱਥ ਹੁੱਥ ਤੇ ਆਪਣੇ ਲੱਗ ਨਾ ਜਾਵੇ। ਵੇਖੋ ਲੱਗਣਾ ਆਪਣਾ ਸ਼ੁਰੂ ਹੋ ਗਿਆ। ਤੇ ਇੱਕ ਕੋਟਨ ਦਾ ਕੱਪੜਾ ਤੁਸੀਂ ਕੋਲ ਰੱਖਣਾ, ਕੋਈ ਵੀ ਕੋਟਨ ਦਾ ਕੱਪੜਾ ਤੁਸੀਂ ਲੈ ਲਓ, ਉਹ ਰੱਖਣਾ। ਤੇ ਵੇਖੋ ਆਪਣਾ ਜਦੋਂ ਇੱਥੋਂ ਪੂਰੀ ਗਰਮ ਹੋ ਜੂ, ਬੱਤੀ ਬੁੱਝ ਜੂਗੀ, ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ ਕੀ ਕਰਨਾ। ਤੇ ਹਜੇ ਆਪਣਾ ਪੂਰਾ ਇਹ ਗਰਮ ਹੋ ਲਵੇ ਪ੍ਰੈਸ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਵੇਖੋ ਆਪਣੀ ਬੰਦ ਹੋ ਗਈ ਬੱਤੀ। ਤੇ ਇੱਕ ਇਹਦੇ ਚੋਂ ਸਮੈਲ ਆਊਗੀ ਬਹੁਤ ਹੀ ਜ਼ਿਆਦਾ ਗੰਦੀ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਬੜੇ ਧਿਆਨ ਨਾਲ ਇਹਨੂੰ ਆਪਾਂ ਸਾਫ਼ ਕਰਨਾ, ਕਿਉਂਕਿ ਕਿਤੇ ਆਪਣਾ ਹੱਥ ਵੀ ਨਾ ਲੱਗੇ ਕਿਸੇ ਵੀ ਤਰ੍ਹਾਂ। ਇਸ ਤਰ੍ਹਾਂ ਕਰਕੇ ਵੇਖੋ, ਪੂਰੀ ਘੁੱਟ ਕੇ ਆਪਾਂ ਸਾਫ਼ ਕਰ ਦੇਣੀ ਇਹਨੂੰ। ਆ ਵੇਖੋ, ਇਹ ਸਾਰੀ ਆਪਣੀ ਹੌਲੀ ਹੌਲੀ ਜਿਹੜੀ ਹੈ ਕਾਲਸ ਹੈ ਜਿਹੜੀ ਸਾਰੀ ਲਹਿ ਜੂਗੀ। ਇਸ ਤਰ੍ਹਾਂ ਕਰਕੇ ਘੁੱਟ ਕੇ ਇਹਨੂੰ ਆਪਾਂ ਕਰਨਾ ਇਸ ਤਰ੍ਹਾਂ। ਇਹਨੂੰ ਨਾ ਇਸ ਤਰ੍ਹਾਂ ਤੁਸੀਂ ਰਗੜਦੇ ਰਹਿਣਾ, ਸਾਰੀ ਲਹਿ ਜੂਗੀ ਕਾਲਸ। ਦੇਖੋ ਕਿੰਨੀ ਸਾਫ਼ ਹੋ ਗਈ ਪ੍ਰੈਸ ਆਪਣੀ, ਕਿੰਨੀ ਜ਼ਿਆਦਾ ਗੰਦੀ ਸੀ। ਚੰਗੀ ਤਰ੍ਹਾਂ ਇਹਨੂੰ ਸਾਫ਼ ਕਰੋ ਐਵੇਂ। ਤਾਂ ਹੀ ਮੈਂ ਵੀਡੀਓ ਨਾ ਸਕਿੱਪ ਨਹੀਂ ਕੀਤੀ। ਕਈ ਭੈਣਾਂ ਕਹਿ ਦਿੰਦੀਆਂ ਤੁਸੀਂ ਹੋਰ ਕੁਛ ਲਾਇਆ, ਵੇਖੋ ਤੁਹਾਡੇ ਸਾਹਮਣੇ ਹੀ ਹੈ ਹੁਣ। ਵੇਖੋ, ਇਹ ਆਪਣਾ ਧਿਆਨ ਨਾਲ ਕਰਨਾ, ਹੱਥ ਨਾ ਸਾੜ ਲਿਓ ਆਪਣਾ, ਕਿਉਂਕਿ ਪ੍ਰੈਸ ਬਹੁਤ ਜ਼ਿਆਦਾ ਗਰਮ ਹੈ। ਆ ਵੇਖੋ ਆਪਣੀ ਸਾਰੀ ਅੱਧਿਓਂ ਜ਼ਿਆਦਾ ਲਹਿ ਗਈ ਆ, ਇੱਥੇ ਇੱਥੇ ਰਹਿ ਗਈ। ਇਹ ਵੀ ਆਪਾਂ ਤੁਹਾਨੂੰ ਕਰਕੇ ਵਿਖਾਉਣੇ ਆ। ਹਾਂਜੀ, ਤੇ ਵੇਖੋ ਆਪਾਂ ਨੂੰ ਪੰਜ ਕੁ ਮਿੰਟ ਹੋ ਗਏ ਆ। ਵੇਖੋ ਆਪਣਾ ਜਿਹੜਾ ਕੱਪੜਾ ਸੀ, ਜਿਹੜੀ ਕਾਲਸ਼ ਸਾਰੀ ਇਹਦੇ ਤੇ ਲੱਗ ਗਈ। ਤੇ ਆਪਾਂ ਪੰਜ ਕੁ ਮਿੰਟਾਂ 'ਚ ਤੇ ਕਰਨਾ ਬਿਲਕੁਲ ਧਿਆਨ ਨਾਲ ਹੈ ਤੁਸੀਂ। ਤੇ ਇਹਦੇ 'ਚ ਨਾ ਸਮੈਲ ਆਊਗੀ ਇੱਕ ਗੰਦੀ ਜੀ, ਜਿਵੇਂ ਗੰਦੀ ਜੀ ਬਦਬੂ ਆਉਂਦੀ, ਉਹਦੇ ਤੋਂ ਤੁਸੀਂ ਘਬਰਾਉਣਾ ਨੀਗਾ, ਕਿਉਂਕਿ ਉਹ ਜਦੋਂ ਪੇਸਟ ਸੜਦੀ ਨਾ ਉਹਦੀ ਸਮੈਲ ਆਉਂਦੀ ਹੈ। ਤੇ ਇਸ ਕਰਕੇ ਉਹਦੇ ਤੋਂ ਨਹੀਂ ਤੁਸੀਂ ਕੁਛ ਵੀ ਘਬਰਾਉਣਾ ਵੀ ਇਹ ਕਾਹਤੋਂ ਆਉਂਦੀ ਹੈ। ਤੇ ਇਸ ਤਰ੍ਹਾਂ ਪੰਜ ਕੁ ਮਿੰਟ ਜਦੋਂ ਤੁਸੀਂ ਰਗੜੋਗੇ ਨਾ ਇਸ ਤਰ੍ਹਾਂ, ਤੇ ਸਾਰਾ ਜਿਹੜੀ ਕਾਲਸ ਹੈ ਤੁਹਾਡੀ ਲਹਿ ਜਾਣੀ ਹੈ। ਤੇ ਬਹੁਤ ਹੀ ਵਧੀਆ ਵੀਡੀਓ ਹੈ, ਤੇ ਇਹ ਟ੍ਰਿਕ ਜ਼ਰੂਰ ਵਰਤ ਕੇ ਤੁਸੀਂ ਵੇਖਿਓ। ਤੇ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਦੇਖੋ ਆਪਣੀ ਪ੍ਰੈਸ ਸਾਰੀ ਸਾਫ਼ ਹੋ ਗਈ ਬਿਲਕੁਲ ਸਾਰੀ। ਤੇ ਹੁਣ ਜਿਹੜੇ ਆਪਣੇ ਆ ਵਿੱਚ ਫਸ ਗਏ ਨਾ ਇਹਦੇ, ਇਹਨੂੰ ਜਾਂ ਤਾਂ ਤੁਸੀਂ ਕੋਈ ਪਤਲਾ ਜਿਹੀ ਪਤਲੀ ਜਿਹੀ ਚੀਜ਼ ਲੈ ਕੇ ਜਿਵੇਂ ਉਹਦੇ ਨਾਲ ਸਾਫ਼ ਕਰ ਲਓ, ਨਹੀਂ ਤਾਂ ਇਸ ਤਰ੍ਹਾਂ ਨਾ ਇਹਦੇ ਨਾਲ ਸਾਰੇ ਨਿਕਲ ਜਾਣਗੇ ਬਾਹਰ ਸਕਰੱਬ ਨਾਲ। ਇਸ ਤਰ੍ਹਾਂ ਇਹਦੇ ਸਕਰੱਬ ਨਾਲ ਸਾਰੇ ਇਹਦੇ ਚੋਂ ਬਾਹਰ ਨਿਕਲ ਜਾਣੇ। ਛੇਕ ਹੁੰਦੇ ਨਾ, ਪਾਣੀ ਵਾਲੀ ਪ੍ਰੈਸ ਹੁੰਦੀ, ਤੇ ਇਹਦੇ ਚੋਂ ਧਿਆਨ ਨਾਲ ਕੱਢ ਦੇਣੇ ਤੇ ਆਪਦੇ ਹੱਥ ਦਾ ਬਚਾਅ ਕਰਨਾ, ਕਿਉਂਕਿ ਪ੍ਰੈਸ ਅਜੇ ਵੀ ਗਰਮ ਹੈ।
ਆ ਵੇਖੋ, ਇਸ ਤਰ੍ਹਾਂ ਕੱਢ ਦੇਣੇ ਸਾਰੇ ਆਪਣੇ ਜਿਹੜੇ ਛੇਕ ਹੈ ਜਿਹੜੇ ਖੁੱਲ੍ਹ ਜਾਣ। ਤੇ ਇਸ ਤਰ੍ਹਾਂ ਆਪਣੀ ਵੇਖੋ ਪ੍ਰੈਸ ਹੁਣ ਬਿਲਕੁਲ ਸਾਫ਼ ਹੋ ਗਈ ਹੈ। ਤੇ ਇੱਕ ਹੋਰ ਗੱਲ ਤੁਹਾਨੂੰ ਦੱਸਣੀ ਵੀ ਜਿਹੜੀ ਜਦੋਂ ਆਪਾਂ ਨਾ ਇਹ ਬਾਅਦ 'ਚ ਵੀ ਪੰਜ ਛੇ ਦਿਨ ਜਦੋਂ ਪ੍ਰੈਸ ਕਰਦੇ ਆ ਨਾ ਕੱਪੜੇ, ਤੇ ਇਹਦੇ 'ਚੋਂ ਸਮੈਲ ਆਉਂਦੀ ਰਹਿੰਦੀ ਹੈ, ਉਹਦੇ ਤੋਂ ਤੁਸੀਂ ਘਬਰਾਉਣਾ ਨਹੀਂ ਗਾ ਉਹ, ਕਿਉਂਕਿ ਉਹ ਥੋੜ੍ਹੇ ਕੁ ਦਿਨ ਸਮੈਲ ਤੁਹਾਨੂੰ ਆਊਗੀ, ਕਿਉਂਕਿ ਆਪਣੀ ਇਹ ਪੇਸਟ ਹੁੰਦੀ ਨਾ ਜਿਹੜੀ ਜਲੀ ਹੁੰਦੀ ਹੈ, ਉਹਦੀ ਸਮੈਲ ਆਉਣੀ ਆਉਣੀ ਹੈ ਤੇ ਇਹ ਆਪਣੇ ਆਪ ਹਟ ਜਾਂਦੀ ਹੈ। ਤੇ ਇਸ ਤਰ੍ਹਾਂ ਪ੍ਰੈਸ ਤੁਸੀਂ ਘਰ ਵਿੱਚ ਹੀ ਸਾਫ਼ ਕਰ ਸਕਦੇ ਹੋ ਤੇ ਬਹੁਤ ਹੀ ਸੌਖਾ ਤਰੀਕਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੇਸਟ ਹੋਵੇ, ਉਹਦੇ ਨਾਲ ਤੁਸੀਂ ਸਾਫ਼ ਕਰ ਲੈਣੀ। ਵੇਖੋ, ਆਪਣੀ ਬਿਲਕੁਲ ਸਾਫ਼ ਹੋ ਗਈ ਪ੍ਰੈਸ, ਕੋਈ ਇਹਦੇ ਤੇ ਦਾਗ ਨਹੀਂ, ਕੁਛ ਨਹੀਂ। ਤੇ ਪਾਣੀ ਵਾਲੀ ਪ੍ਰੈਸ ਹੈ ਆਪਣੀ, ਵੇਖੋ ਬਿਲਕੁਲ ਸਾਫ਼ ਹੋ ਗਈ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਸਾਫ਼ ਕਰ ਸਕਦੇ, ਤੇ ਕਰਨਾ ਤੁਸੀਂ ਧਿਆਨ ਨਾਲ। ਵੇਖੋ ਆਪਣਾ ਰੁਮਾਲ ਜਿਹੜਾ ਕਿੰਨਾ ਖਰਾਬ ਹੋ ਗਿਆ, ਦੇਖੋ ਇਹ ਸਾਰੀ ਕਾਲਸ ਇਹਦੇ ਉੱਤੇ ਲੱਗ ਗਈ। ਤੇ ਕੋਟਨ ਦਾ ਹੀ ਕੱਪੜਾ ਲੈਣਾ ਜਿਹਦੇ ਨਾਲ ਤੁਸੀਂ ਸਾਫ਼ ਕਰਨਾ ਨਾ, ਕੋਟਨ ਦਾ ਕੱਪੜਾ ਲੈਣਾ, ਕੋਈ ਹੋਰ ਸਿੰਥੈਟਿਕ ਕੱਪੜਾ ਨਹੀਂ ਲੈਣਾ, ਕਿਉਂਕਿ ਉਹ ਇਕੱਠਾ ਹੋ ਜਾਊਗਾ, ਤੁਹਾਡੇ ਹੱਥ ਤੇ ਵੀ ਲੱਗ ਸਕਦਾ। ਤੇ ਕੋਈ ਵੀ ਕੱਪੜਾ ਜਿਹੜਾ ਲੈਣਾ ਕੋਟਨ ਦਾ ਲੈਣਾ। ਵੇਖੋ, ਤੇ ਪ੍ਰੈਸ ਵੀ ਆਪਣੀ ਬਿਲਕੁਲ ਵੇਖ ਸਕਦੇ ਤੁਸੀਂ ਸਾਫ਼ ਹੋ ਗਈ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.